ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਰਨਿੰਗ ਟਾਈਮ ਹੈ ਜੀ ਤੇ ਬਾਹਰ ਮੌਸਮ ਪਹਿਲਾਂ ਨਾਰਮਲ ਸੀਗਾ ਤੇ ਹੁਣ ਬੱਦਲ ਹੋ ਗਿਆ ਤੇ ਉਸ ਤੋਂ ਬਾਅਦ ਬਾਰਿਸ਼ ਸਟਾਰਟ ਹੋ ਗਈ। ਮਤਲਬ ਕਿ ਕਹਿਣ ਦਾ ਮਤਲਬ ਵੀ ਠੰਡਾ ਹੋ ਗਿਆ ਮੌਸਮ। ਤੇ ਇਹ ਜੀ ਹੁਣ ਆਪਾਂ ਲੱਗੇ ਹਾਂ ਕੱਪੜੇ ਪ੍ਰੈਸ ਕਰਨ। ਕੱਪੜੇ ਪ੍ਰੈਸ ਕਰਨ ਵਾਸਤੇ ਬਹੁਤ ਸਾਰੇ ਪਲੱਗ ਨੇ, ਬਹੁਤ ਸਾਰੇ ਆਪਸ਼ਨ ਨੇ, ਪਰ ਜਿਵੇਂ ਮੈਨੂੰ ਬੈਕ ਦੀ ਪ੍ਰੋਬਲਮ ਰਹਿੰਦੀ ਹੈ, ਮੇਰੇ ਤੋਂ ਬੈਠ ਕੇ ਪ੍ਰੈਸ ਨਹੀਂ ਹੁੰਦੀ ਜੀ, ਤਾਂ ਕਰਕੇ ਫਿਰ ਮੈਂ ਸੋਚ ਰਹੀ ਸੀਗੀ ਵੀ ਮੈਂ ਖੜ੍ਹ ਕੇ ਪ੍ਰੈਸ ਕਰਾਂ, ਕਿੱਥੇ ਕਰਾਂ। ਤੇ ਮੈਨੂੰ ਆਹ ਸੈਂਟਰ ਏਰੀਆ ਬਹੁਤ ਵਧੀਆ ਲੱਗਿਆ ਕਿ ਮੈਂ ਇੱਥੇ ਖੜ੍ਹ ਕੇ ਪ੍ਰੈਸ ਕਰਦੀ ਹਾਂ। ਹੁਣ ਜੀ ਮੈਂ ਲੈ ਕੇ ਆਵਾਂ, ਇਹ ਜਿਵੇਂ ਆਪਾਂ ਪ੍ਰੈਸ ਲਿਆਏ ਇੱਥੇ ਪਹਿਲਾਂ ਹੀ, ਤੇ ਇਹ ਮੈਂ ਇੱਕ ਕੱਪੜਾ ਵਿਛਾ ਲਿਆ ਇੱਥੇ। ਤੇ ਇਹ ਆਪਣਾ ਪਲੱਗ ਹੈ ਜਿਹੜਾ ਹੈ ਨਾ, ਇਹ ਇੱਥੇ ਹੈਗਾ ਜੀ। ਪਲੱਗ ਬਹੁਤ ਜਗ੍ਹਾ ਨੇ, ਸਾਰੀ ਜਗ੍ਹਾ ਹੀ ਨੇ, ਮੋਸਟਲੀ ਸਾਰੀ ਜਗ੍ਹਾ ਪਲੱਗ ਹੈਗੇ ਨੇ। ਤੇ ਜੇ ਆਪਾਂ ਨੀਚੇ ਕੱਪੜਾ ਉਹ ਕਰਦੇ ਹਾਂ ਜੀ, ਵਿਛਾਉਂਦੇ ਹਾਂ, ਪ੍ਰੈਸ ਲਾਉਂਦੇ ਹਾਂ, ਤੇ ਉਵੇਂ ਵੀ ਕਰ ਸਕਦੇ ਹਾਂ, ਪਰ ਇਹ ਮੈਂ ਆਪਣੀ ਮਰਜ਼ੀ ਨਾਲ ਇੱਥੇ ਕਰ ਰਹੀ ਹਾਂ। ਮੈਂ ਹੁਣ ਕੱਪੜੇ ਚੱਕ ਕੇ ਲੈ ਕੇ ਆਉਂਦੀ ਹਾਂ ਪ੍ਰੈਸ ਕਰਨ ਵਾਸਤੇ। ਜਿਵੇਂ ਬਸ ਹੋਰ ਤਾਂ ਆਹ ਜਿਵੇਂ ਆਹ ਕੁੜਤੇ ਹੁੰਦੇ ਨੇ ਜੀ ਜਿਹੜੇ ਪਾਏ ਹੋਏ ਨੇ, ਇਹਨਾਂ ਨੂੰ ਹਲਕੀ ਜਿਹੀ ਮਾਰ ਲੈਣੀ ਹੈ। ਜਿਵੇਂ ਆਪਾਂ ਰੋਜ਼ ਸਵੇਰੇ ਗੁਰਦੁਆਰੇ ਜਾਈਦਾ ਤਾਂ ਸੂਟ ਬਦਲ ਲਈਦਾ, ਜਿਹੜਾ ਸੂਟ ਪਾ ਲੈਂਦੇ ਹਾਂ ਫਿਰ ਸਾਰਾ ਦਿਨ ਉਹੀ ਚੱਲ ਜਾਂਦਾ, ਫਿਰ ਦੂਜੇ ਦਿਨ ਬਦਲੀਦਾ ਜਾ ਕੇ। ਸਵੇਰੇ ਨਾਲੇ ਇਸ਼ਨਾਨ ਹੋ ਜਾਂਦਾ, ਨਾਲੇ ਕੱਪੜੇ ਬਦਲੇ ਜਾਂਦੇ ਨੇ, ਨਾਲੇ ਬਸ ਫਿਰ ਸਾਰਾ ਦਿਨ ਹੀ ਉੱਠ ਕੇ ਜਾਣੀ ਜਦੋਂ ਕੱਪੜੇ ਬਦਲੇ, ਸਿਰ ਵਾਹ ਲਿਆ, ਚਲੋ ਬਸ ਹੋਰ ਤਾਂ ਆਪਾਂ ਵੀ ਜਾਣੀ ਕੀ ਕਰਨਾ ਹੁੰਦਾ, ਸਿਰ ਵਾਹ ਲੈਣੇ, ਕੱਪੜੇ ਪਾ ਲੈਣੇ ਨੇ ਨਹਾ ਕੇ, ਮਤਲਬ ਕਿ ਵੀ ਐਕਸਟਰਾ ਨਹੀਂ ਕੁਛ ਵੀ ਤਿਆਰ ਹੋਣਾ ਹੁੰਦਾ। ਤੇ ਆਪਣਾ ਬਸ ਫਿਰ ਤਿਆਰ ਹੀ ਆ ਸਾਰੇ ਦਿਨ ਵਾਸਤੇ ਵੀ ਜੋ ਵੀ ਕਿਤੇ ਕੰਮ ਜਾਣਾ ਕਰਨਾ ਕੁਛ ਵੀ, ਉਹਦੇ ਵਾਸਤੇ ਆਪਾਂ ਤਿਆਰ ਆ। ਹੁਣ ਜੀ ਮੈਂ ਲੈ ਕੇ ਆਉਂਦੀ ਹਾਂ ਕੱਪੜੇ ਜਾ ਕੇ। ਇਹ ਆਪਾਂ ਮੈਂ ਨੀਚੇ ਰੱਖ ਦਿੰਦੀ ਹਾਂ, ਇਹ ਰੱਖ ਲਏ। ਤੇ ਇਹੀ ਜੀ ਮੌਜ ਹੁੰਦੀ ਹੈ ਘਰ, ਜਿਵੇਂ ਆਪਾਂ ਇੱਕ ਘਰ ਚੋਂ ਆਏ ਹੈ ਨਾ, ਦੂਜੇ ਘਰ 'ਚ ਸੈੱਟ ਹੋ ਗਏ, ਜਿੱਥੇ ਆਪਾਂ ਨੂੰ ਬਿਲਕੁਲ ਵੀ ਔਖਾ ਨਹੀਂ ਲੱਗਦਾ, ਓਪਰਾ ਨਹੀਂ ਲੱਗਦਾ, ਤੇ ਆਪਾਂ ਉੱਥੇ ਆਪਣੀ ਮਰਜ਼ੀ ਨਾਲ ਹੈ ਨਾ, ਜਿਵੇਂ ਆਪਾਂ ਨੂੰ ਈਜ਼ੀ ਲੱਗਦਾ ਉਸ ਤਰ੍ਹਾਂ ਕਰ ਲੈਂਦੇ ਹਾਂ। ਜਿਵੇਂ ਮੈਂ ਤੁਹਾਨੂੰ ਕੁੜਤੇ ਦੱਸਿਆ ਸੀਗਾ ਤੇ ਵੀ ਕੁੜਤਿਆਂ 'ਤੇ ਥੋੜ੍ਹੀ ਥੋੜ੍ਹੀ ਜਿਹੀ ਮਾਰ ਲਾਂਗੇ।
ਹਾਂਜੀ, ਇੱਕ ਜਿਹੜੀ ਇੰਪੋਰਟੈਂਟ ਗੱਲ ਸੀਗੀ ਉਹ ਤਾਂ ਮੈਂ ਰਹਿ ਹੀ ਗਈ ਤੁਹਾਨੂੰ ਦੱਸਣਾ। ਜਿਹੜੀ ਕੰਪਨੀ 'ਚ ਵੀਰ ਜੀ ਉਹ ਕਰਦੇ ਨੇ ਜੀ, ਇਹ ਨੀਚੇ ਵਾਲਾ ਕੱਪੜਾ ਨਹੀਂ ਸੈੱਟ ਆ ਰਿਹਾ, ਇੱਥੇ ਹੋਰ ਵਿਛਾਉਣਾ ਪੈਣਾ ਜੀ, ਤਿਲਕ ਰਿਹਾ ਇਹ। ਜਿਹੜੀ ਕੰਪਨੀ 'ਚ ਵੀਰ ਜੀ ਕੰਮ ਕਰਦੇ ਨੇ ਜੀ, ਉਸ ਕੰਪਨੀ ਵਾਲਿਆਂ ਨੇ ਸੰਡੇ ਦੀ ਪਾਰਟੀ ਰੱਖੀ ਹੈ EMPLOYERS ਵਾਸਤੇ ਅਤੇ ਉਹਨਾਂ ਨੇ ਵਿਦ ਫੈਮਿਲੀ ਬੁਲਾਇਆ ਅਤੇ ਆਪਾਂ ਵੀ ਜਾਵਾਂਗੇ। ਜਿਵੇਂ ਦੀਦੀ ਅਤੇ ਵੀਰ ਜੀ ਤਾਂ ਜਾਣਗੇ, ਉਹ ਕਹਿੰਦੇ ਤੁਸੀਂ ਵੀ ਸਾਡੀ ਫੈਮਿਲੀ ਹੋਈ ਹੋ ਅਤੇ ਤੁਸੀਂ ਵੀ ਸਾਡੇ ਨਾਲ ਚੱਲਿਓ। ਮੈਂ ਅਤੇ ਗੁੰਨੂ ਵੀ ਜਾਵਾਂਗੇ। ਫਿਰ ਆਪਾਂ ਉਹਦੇ ਵਾਸਤੇ ਵੀ ਹੈ ਨਾ ਕੱਪੜੇ ਕੁੱਪੜੇ ਪ੍ਰੈਸ ਕਰ ਲੈਂਦੇ ਹਾਂ ਜੀ, ਜਿਹੜੇ ਪਾਉਣੇ ਨੇ, ਉਹਦੀ ਤਿਆਰੀ ਵੀ ਕਰ ਲੈਂਦੇ ਹਾਂ। ਵੈਸੇ ਸੰਡੇ ਦਾ ਹਲੇ ਅੱਜ ਮਤਲਬ ਕਿ ਹੋਇਆ ਵੀਰਵਾਰ, ਸ਼ੁੱਕਰਵਾਰ, 2 ਦਿਨ ਪਏ ਨੇ ਜੀ ਹਲੇ। 2 ਦਿਨ ਪਹਿਲਾਂ ਹੀ ਕਰ ਲੈਂਦੇ ਹਾਂ। ਇਹ ਆਪਣਾ ਸਹੀ ਨਹੀਂ ਹੈਗਾ ਜਿਹੜਾ ਨੀਚੇ ਕੱਪੜਾ ਵਿਛਾਇਆ, ਤਿਲਕਦਾ, ਇਸ ਕਰਕੇ ਮੈਂ ਇਹਨੂੰ ਚੇਂਜ ਕਰਾਂ, ਪ੍ਰੈਸ ਠੀਕ ਨਹੀਂ ਹੋ ਰਹੀ। ਚਲੋ ਠੀਕ ਹੈ ਜੀ, ਮੈਂ ਇਸ ਤਰ੍ਹਾਂ ਹੀ ਬਸ ਦੋ ਸ਼ਰਟਾਂ ਕਰਨੀਆਂ ਨੇ ਅਤੇ ਬਾਕੀ ਉਹ ਸੂਟ ਕਰਨਾ। ਮੈਂ ਹੋਰ ਵਿਛਾਉਣੀ ਇੱਥੇ ਲਿਆ ਕੇ ਕੱਪੜਾ। ਇਹ ਲਓ ਜੀ, ਆਪਾਂ ਨੇ ਇੱਥੇ ਇਹ ਵਾਈਟ ਕੱਪੜਾ ਵਿਛਾ ਲਿਆ ਸੂਤੀ, ਅਤੇ ਇਹ ਆਪਾਂ ਜੀ ਪਾਰਟੀ ਵੀਅਰ ਸੂਟ ਹੈ, ਇਹਨੂੰ ਪ੍ਰੈਸ ਕਰਾਂਗੇ। ਇਹ ਦੇਖੋ, ਜਿਵੇਂ ਤੁਹਾਨੂੰ ਦੱਸਿਆ ਪਾਰਟੀ 'ਚ ਪਾਉਣ ਵਾਸਤੇ ਪਾਰਟੀ ਵੀਅਰ ਸੂਟ ਪ੍ਰੈਸ ਕਰਾਂਗੇ। ਅਤੇ ਹੁਣ ਆਪਾਂ ਕਰਦੇ ਹਾਂ ਪ੍ਰੈਸ। ਅਤੇ ਪਹਿਲਾਂ ਤਿਆਰੀ ਕਰ ਲਈਏ ਜੀ, ਪ੍ਰੈਸ ਪ੍ਰੂਸ ਕਰਕੇ। ਸੰਡੇ ਵੀ ਆ ਜੂਗਾ ਇੰਨੇ, ਫਿਰ ਉੱਥੇ ਸੰਡੇ ਵਲੋਗ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਲੋਗਸ ਨੂੰ ਲਾਈਕ ਕਰਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਜਿਹੜਾ ਆਪਣਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰਿਆ ਕਰੋ।
ਕੰਮ ਤਾਂ ਜੀ ਇੱਧਰ ਸਾਰੇ ਖੜ੍ਹ ਕੇ ਹੀ ਕਰਨੇ ਪੈਂਦੇ ਨੇ, ਪਰ ਮੈਨੂੰ ਬੈਕ ਪੇਨ ਕਰਕੇ ਹੈ ਨਾ ਖੜ੍ਹ ਕੇ ਹੀ, ਵੈਸੇ ਵੀ ਮੈਨੂੰ ਖੜ੍ਹ ਕੇ ਹੀ ਸੂਟ ਕਰਦਾ ਕੰਮ ਕਰਨਾ। ਬੈਠ ਕੇ ਫਿਰ ਉਹ ਐਵੇਂ ਹੁੰਦੀ ਹੈ ਨਾ, ਮਾਇੰਡ ਜਿਹਾ ਫਿਰ ਉਹਦੇ ਨਾਲ ਜ਼ਿਆਦਾ ਦੁਖਣ ਲੱਗ ਜਾਂਦੀ ਹੈ। ਕਾਰਡ ਤਾਂ ਇਕੱਲੇ ਵੀਰ ਜੀਆਂ ਨੂੰ ਹੀ ਮਿਲਿਆ ਸੀਗਾ, ਮਤਲਬ ਕਿ ਵਿਦ ਫੈਮਿਲੀ ਮਿਲਿਆ ਸੀ। ਅਤੇ ਚਲੋ ਵੀ ਅਸੀਂ ਇੱਥੇ ਫੈਮਿਲੀ ਵਾਂਗੂ ਰਹਿ ਰਹੇ ਹਾਂ ਅਤੇ ਫੈਮਿਲੀ ਵਾਂਗੂ ਹੀ ਪਿਆਰ ਹੈ ਸਾਰਾ, ਜਾਣੀ ਕੋਈ ਉਹ ਨਹੀਂ ਹੈਗਾ ਆਪਣਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕੋਈ ਓਪਰਾ ਨਹੀਂ ਹੈਗਾ, ਸਭ ਵਧੀਆ ਜੀ। ਗੁਰੂ ਮਹਾਰਾਜ ਸਭ 'ਤੇ ਇਸ ਤਰ੍ਹਾਂ ਕਿਰਪਾ ਬਣਾਈ ਰੱਖਣ ਕਰਨ। ਠੀਕ ਹੈ ਜੀ। ਆਪਣਾ ਪ੍ਰੈਸ ਦਾ ਕੰਮ ਡਨ ਹੋ ਗਿਆ ਜੀ ਅਤੇ ਹੁਣ ਆਪਾਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਂਦੇ ਹਾਂ। ਇਹ ਦੇਖੋ, ਪਹਿਲਾਂ ਆਪਾਂ ਆਪਣੀ ਚੱਪਲ ਪਾ ਲੈਂਦੇ ਹਾਂ, ਫਿਰ ਆਪਾਂ ਜਾਲੀ ਬੰਦ ਕਰ ਦਿੰਦੇ ਹਾਂ। ਇਹ ਦੇਖੋ ਜੀ, ਬਹੁਤ ਜ਼ਿਆਦਾ ਬੱਦਲ ਹੋਇਆ ਹੋਇਆ ਅਤੇ ਸਵੇਰੇ ਮੌਸਮ ਨੋਰਮਲ ਸੀਗਾ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਬੱਦਲ ਹੋ ਗਿਆ, ਇਹ ਜਿਵੇਂ ਤੁਸੀਂ ਦੇਖ ਰਹੇ ਹੋ। ਅਤੇ ਵੈਸੇ ਹਲੇ ਮੀਂਹ ਤਾਂ ਨਹੀਂ ਆਇਆ, ਜੇ ਮੀਂਹ ਆਇਆ ਫਿਰ ਆਪਾਂ ਨੇ ਇਹ ਸੁੱਕਣਾ ਪਾਇਆ ਹੋਇਆ ਧਨੀਆ ਵਗੈਰਾ, ਇਹ ਚੱਕ ਦਾਂਗੇ। ਹਾਂ, ਹਵਾ ਚੱਲ ਰਹੀ ਹੈ ਜੀ। ਇਹ ਬਾਹਰ ਦਾ ਮੌਸਮ ਹੈ। ਜਿਵੇਂ ਉੱਥੇ ਪਿੰਡ ਅੰਗੂਰਾਂ ਦੀ ਵੇਲ ਹੁੰਦੀ ਸੀ ਜੀ, ਇੱਥੇ ਵੀ ਸੇਮ ਉਵੇਂ ਹੀ ਅੰਗੂਰਾਂ ਦੀ ਵੇਲ ਹੈ ਅਤੇ ਬਹੁਤ ਸੋਹਣੀ ਹੋ ਰਹੀ ਹੈ। ਅਤੇ ਹੁਣ ਮੈਂ ਕੁਛ ਟਾਈਮ ਬਾਹਰ ਹੀ ਬੈਠੂੰਗੀ, ਵਧੀਆ ਮੌਸਮ ਹੈ।
ਤੇ ਆਪਣੇ ਕੰਮ ਸਾਰੇ ਹੋਏ ਹੋਏ ਨੇ, ਬਸ ਪ੍ਰੈਸ ਦਾ ਕੰਮ ਸੀ, ਉਹ ਵੀ ਆਪਾਂ ਨੇ ਕਰ ਲਿਆ। ਤੇ ਬਹੁਤ ਜ਼ਿਆਦਾ ਬੱਦਲ ਆ ਰਿਹਾ, ਜਦੋਂ ਮੀਂਹ ਆਇਆ ਤੇ ਇਹਨੂੰ ਅੰਦਰ ਰੱਖ ਦਾਂਗੇ ਤੇ ਆਪਾਂ ਵੀ ਅੰਦਰ ਭੱਜਾਂਗੇ। ਮੈਨੂੰ ਲੱਗਦਾ ਮੀਂਹ ਤਾਂ ਆਉਣ ਵਾਲਾ ਹੀ ਹੈ, ਚੱਕ ਹੀ ਦਿੰਦੀ ਹਾਂ। ਡੋਰ ਅੰਦਰ ਦੀ ਖੋਲ੍ਹ ਕੇ ਆਵਾਂ, ਫਿਰ ਲੈ ਕੇ ਜਾਵਾਂ। ਇਹ ਦੇਖੋ ਕਿੰਨੇ ਸੋਹਣੇ ਜਾਨਵਰ ਬੋਲਦੇ ਨੇ, ਟਰੀ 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 ਕਰਕੇ। ਤੇ ਹੁਣ ਮੈਂ ਥੋੜ੍ਹਾ ਟਾਈਮ ਬੈਠੂੰਗੀ ਇੱਥੇ ਤੇ ਮੈਨੂੰ ਬਾਹਰ ਦਾ ਵੀ ਪਤਾ ਲੱਗਦਾ ਰਹੂਗਾ ਮੀਂਹ ਮੂੰਹ ਦਾ। ਤੇ ਲਿਵਿੰਗ ਰੂਮ ਦੇ ਵਿੱਚ ਸਾਰੇ ਪਾਸਿਓਂ ਫਿਰ ਬਿੜਕ ਜਿਹੀ ਰਹਿੰਦੀ ਹੈ, ਆਪਾਂ ਨੂੰ ਪਤਾ ਲੱਗਦਾ ਰਹਿੰਦਾ।